ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਵਾਹਿਗੁਰੂ।
ਇੱਕ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਪਿਓ ਜਿਹੜਾ ਆ ਆਪਣੇ ਪੁੱਤ ਦੀ, ਜਵਾਨ ਪੁੱਤ ਦੀ ਲਾਸ਼ ਦੇ ਲਾਗੇ ਖੜ੍ਹ ਕੇ ਜਿਹੜਾ ਆ ਪਰਮਾਤਮਾ ਨੂੰ ਅਰਦਾਸ ਕਰਦਾ ਨਜ਼ਰ ਆ ਰਿਹਾ। ਉਸ ਦੇ ਵਿੱਚ ਸਾਫ਼ ਤੌਰ ਤੇ ਪਿਓ ਵੱਲੋਂ ਕਿਹਾ ਜਾ ਰਿਹਾ ਕਿ ਹੇ ਪਰਮਾਤਮਾ, ਤੂੰ ਹੀ ਇਸ ਪੁੱਤ ਨੂੰ ਦਿੱਤਾ ਸੀਗਾ ਤਾਂ ਤੂੰ ਹੀ ਇਸ ਪੁੱਤ ਨੂੰ ਖੋਹ ਲਿਆ। ਅਜਿਹੀ ਜਿਹੜੀ ਹੈ ਉਸ ਬਾਪ ਦੀ ਜਿਹੜੀ ਆ ਅਰਦਾਸ ਸੁਣ ਕੇ ਤੁਸੀਂ ਵੀ ਬੇਹੱਦ ਜਿਹੜੇ ਆ ਭਾਵੁਕ ਹੋਵੋਗੇ। ਤਾਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਆ ਇੱਕ ਪਿਓ ਦੀ ਲਾਸ਼ ਦੇ ਕੋਲ ਖੜ੍ਹ ਕੇ ਇੱਕ ਬਜ਼ੁਰਗ ਬਾਪ ਜਿਹੜਾ ਆ ਪਰਮਾਤਮਾ ਨੂੰ ਜਿਹੜਾ ਆ ਅਰਦਾਸ ਕਰਦਾ ਨਜ਼ਰ ਆ ਰਿਹਾ। ਅਰਦਾਸ ਵਿੱਚ ਉਸ ਵੱਲੋਂ ਕਿਹਾ ਜਾ ਰਿਹਾ ਕਿ ਹੇ ਪਰਮਾਤਮਾ, ਜੇ ਤੂੰ ਮੈਨੂੰ ਪੁੱਤ ਦਿੱਤਾ ਆ ਤਾਂ ਤੂੰ ਹੀ ਪੁੱਤ ਖੋਹਿਆ ਆ। ਤਾਂ ਇਸੇ ਚੀਜ਼ ਨੂੰ ਲੈ ਕੇ ਨਾਲੇ ਕਿਹਾ ਜਾ ਕਿ ਮੇਰੇ ਦੋ ਪੁੱਤ ਸੀਗੇ, ਇੱਕ ਜਿਹੜਾ ਆ ਤੁਹਾਡੇ ਹਿੱਸੇ ਚਲਾ ਗਿਆ ਆ। ਤਾਂ ਅਜਿਹੇ ਜਿਹੜੇ ਬੋਲ ਸੁਣ ਕੇ ਤੁਸੀਂ ਵੀ ਜਿਹੜੇ ਆ ਬੇਹੱਦ ਭਾਵੁਕ ਹੋਵੋਗੇ। ਦੱਸਦੇ ਕਿ ਬੀਤੇ ਦਿਨੀ ਵਿਲਾ ਕੋਠੀ ਰੋਡ ਤੇ ਸੜਕ ਦੇ ਇੱਕ ਪਾਸੇ ਭੇਤਭਰੀ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਇਆ ਸੀਗਾ। ਤਾਂ ਕੋਤਵਾਲੀ ਪੁਲਿਸ ਨੇ ਜਿਹੜਾ ਅੱਜ ਨੌਜਵਾਨ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਦੇ ਲਈ ਜਿਹੜਾ ਹਵਾਲਾ ਦਿੱਤਾ, ਜਦਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਲੜਕੇ ਦੀ ਮੌਤ ਨਸ਼ੇ ਕਾਰਨ ਹੋਣ ਦਾ ਖਦਸ਼ਾ ਜਤਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਜਵਾਨ ਅਮਨਦੀਪ ਸਿੰਘ ਵਾਸੀ ਭੈਣਵਿੰਡ ਦੇ ਪਿਤਾ ASI, ਯਾਨੀ ਕਿ ਜਿਸ ਨੌਜਵਾਨ ਦੀ ਮੌਤ ਹੋਈ ਆ ਉਸ ਦਾ ਪਿਤਾ ਜਿਹੜਾ ASI ਹੈ ਨਰਿੰਦਰ ਸਿੰਘ, ਜੋ ਕਿ ਜ਼ਿਲ੍ਹਾ ਕਚਹਿਰੀ ਕੰਪਲੈਕਸ ਦੇ ਵਿੱਚ ਸੁਰੱਖਿਆ ਅਮਲ ਦੇ ਵਿੱਚ ਡਿਊਟੀ ਨਿਭਾਉਂਦਾ ਹੈ। ਤਾਂ ਦੱਸਦੇ ਕਿ ਉਹ ਉਸ ਦਾ ਲੜਕਾ ਜਿਹੜਾ ਕਰੀਬ 10 ਸਾਲ ਬਾਅਦ ਇਟਲੀ ਤੋਂ ਵਾਪਸ ਆਇਆ ਅਤੇ ਬੀਤੇ ਫਰਵਰੀ ਮਹੀਨੇ ਉਸ ਦਾ ਵਿਆਹ ਹੋਇਆ ਸੀ। ਤਾਂ ਨਰਿੰਦਰ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਕਥਿਤ ਤੌਰ ਤੇ ਮਾੜੀ ਸੰਗਤ ਵਿੱਚ ਪੈ ਗਿਆ, ਤਾਂ ਜਿਸ ਦੇ ਨਾਲ ਉਹ ਨਸ਼ੇ ਕਰਨੇ ਉਸਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਉਸ ਦੀ ਜਿਹੜੀ ਆ ਭੇਤ ਭਰੇ ਹਾਲਾਤਾਂ ਦੇ ਵਿੱਚ ਜਿਹੜੀ ਆ ਲਾਸ਼ ਮਿਲੀ ਹੈ। ਤਾਂ ਉਹਨਾਂ ਨੇ ਜਿਹੜਾ ਆ ਖਦਸ਼ਾ ਜਤਾਇਆ ਕਿ ਸਾਡੇ ਪੁੱਤ ਦੀ ਜਿਹੜੀ ਲਾਸ਼ ਹੈ, ਡੈਥ ਜਿਹੜੀ ਆ ਨਸ਼ੇ ਦੇ ਨਾਲ ਹੋਈ ਆ। ਤਾਂ ਤੁਹਾਨੂੰ ਉਹ ਵੀ ਸੁਣਾਵਾਂਗੇ ਕਿ ਇਸ ਬਾਪ ਦੇ ਵੱਲੋਂ ਜਿਹੜੀ ਅਰਦਾਸ ਕੀਤੀ ਗਈ ਹੈ, ਉਸ ਅਰਦਾਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਤੁਸੀਂ ਭਾਵੁਕ ਹੋ ਜਾਵੋਗੇ ਕਿ ਕਿਸ ਹਿਸਾਬ ਨਾਲ ਜਿਹੜਾ ਆ ਬਾਪ ਆਪਣੇ ਜਿਹੜੀ ਆ ਪੁੱਤ ਦੀ ਲਾਸ਼ ਦੇ ਲਾਗੇ ਖੜ੍ਹ ਕੇ ਜਿਹੜਾ ਆ ਅਰਦਾਸ ਕਰਦਾ ਨਜ਼ਰ ਆ ਰਿਹਾ। ਪਹਿਲਾਂ ਵੀ ਕਈ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਨੇ, ਜਦੋਂ ਕਿਸੇ ਪੁੱਤ ਦੀ ਡੈਥ, ਕਿਸੇ ਬਾਪ ਤੇ ਪੁੱਤ ਦੀ ਜਿਹੜੀ ਆ ਡੈਥ ਹੋ ਜਾਂਦੀ ਹੈ ਤਾਂ ਉਸ ਪੁੱਤ ਦੀ ਲਾਸ਼ ਨੂੰ ਲੈ ਕੇ ਜਾਂ ਪੁੱਤ ਦੇ ਲਾਸ਼ ਲਾਗੇ ਖੜ੍ਹ ਕੇ ਜਿਹੜਾ ਬਾਪ ਬੇਹੱਦ ਰੋਂਦਾ ਆ, ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਕੁਝ ਵੱਖਰੀਆਂ ਨੇ। ਇਹ ਆਪਣੇ ਪੁੱਤ ਦੀ ਲਾਸ਼ ਦੇ ਲਾਗੇ ਖੜ੍ਹ ਕੇ ਰੋਣ ਦੀ ਬਜਾਏ ਜਿਹੜਾ ਆ ਪਰਮਾਤਮਾ ਨੂੰ ਅਰਦਾਸਾਂ ਕਰਦਾ ਨਜ਼ਰ ਆ ਰਿਹਾ। ਆਓ ਸੁਣਦੇ ਹਾਂ ਬਾਪ ਦੀ ਅਰਦਾਸ, ਕੀ ਕੁਝ ਕਿਹਾ।
ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ ਹੀ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਵਾਹਿਗੁਰੂ।
ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਮੈਂ ਨਰਿੰਦਰ ਸਿੰਘ, ਮਹਿਕਮਾ ਪੁਲਿਸ ASI, ਇੱਥੇ ਕਪੂਰਥਲੇ ਡਿਊਟੀ ਕਰਦਾ ਜੀ।
ਇਹ ਬੜੀ ਮੰਦਭਾਗੀ ਘਟਨਾ ਹੋਈ ਕਿ ਤੁਹਾਡੇ ਬੇਟੇ ਦੀ ਡੈਥ ਹੋਈ ਆ, ਉਹ ਕੀ ਕਾਰਨ ਹੋਇਆ ਜਿਹੜੀ ਡੈਥ?
ਤੇ ਹਾਂਜੀ। ਵਾਹਿਗੁਰੂ ਜੀ, ਮੇਰਾ ਬੇਟਾ 10 ਸਾਲਾਂ ਬਾਅਦ ਬਾਹਰੋਂ ਆਇਆ ਸੀ ਆ 5 ਮਹੀਨੇ ਪਹਿਲਾਂ 27 ਜਨਵਰੀ ਨੂੰ ਆ ਕੇ ਉਹਦਾ 23 ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨੇ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਰਲਾ ਕੇ ਤੇ ਨਸ਼ੇ ਪੱਤੇ 'ਚ ਲਾ ਲਿਆ ਜੀ। ਤੇ ਪਰਸੋਂ ਇਹ ਨਾ ਕਿ ਰਾਤ 9 ਵਜੇ ਘਰੋਂ ਸਾਨੂੰ ਅੱਡੇ ਦਾ ਕਹਿ ਕੇ ਵੀ ਮੈਂ ਅੱਡੇ 'ਤੇ ਚੱਲਾਂ ਮਾੜਾ ਜਿਹਾ ਕੋਈ ਖਾਣ ਪੀਣ ਦਾ ਸਮਾਨ ਲੈਣ 9 ਵਜੇ। ਤੇ ਜਦੋਂ ਇਹ 10, 10:30, 11 ਵਜੇ ਤੋਂ ਵਾਪਸ ਵੀ ਮੁੜਿਆ, ਉਦੋਂ ਅਸੀਂ ਭੱਜ ਨੱਠ ਬੜੀ ਕੀਤੀ, ਆਪ ਲੱਭਦੇ ਲੁੱਭਦੇ ਰਹੇ, ਮੇਰੀ ਘਰ ਵਾਲੀ ਗਲੀਆਂ 'ਚ ਵੀ ਕਿਤੇ ਮੋਟਰਸਾਈਕਲ ਲੱਭ ਜਾਵੇ ਸਾਨੂੰ। ਅਸੀਂ 2:30 ਵਜੇ ਵਾਪਸ ਆ ਗਏ ਹਾਂ, ਸਾਨੂੰ ਮਿਲਿਆ ਨਹੀਂ। ਫਿਰ ਅਗਲੇ ਦਿਨ ਇੱਕ ਪੁਲਿਸ ਮਹਿਕਮੇ ਦੇ ASI ਦਾ ਫੋਨ ਆਇਆ ਥਾਣੇ ਕੋਤਵਾਲੀ ਤੋਂ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਡੈੱਡ ਬੋਡੀ ਇੱਕ ਪਈ ਆ। ਤੇ ਮੈਨੂੰ ਵਾਹਿਗੁਰੂ ਜੀ ਲੱਗੀ ਸੀ ਸਮਝ ਡੈੱਡ ਬੋਡੀ ਮੇਰੇ ਬੇਟੇ ਦੀ ਹੈ। ਚਲੋ ਉਹਨਾਂ ਸਿੱਧਾ ਨਹੀਂ ਦੱਸਿਆ, ਥੋੜ੍ਹਾ ਥੋੜ੍ਹਾ ਵਲ ਪਾ ਕੇ ਦੱਸ ਦਿੱਤਾ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜੀ ਦੋ ਬੇਟੇ ਦਿੱਤੇ ਸੀ ਮਹਾਰਾਜ ਨੇ, ਤੇ ਦੋਵਾਂ ਦੇ ਇਕੱਠਿਆਂ ਦੇ ਸ਼ਗਨ ਲੱਗੇ ਸੀ ਪਿੱਛੇ ਜੇ, ਇੱਕ ਦੋ ਦਿਨ ਦੇ ਵਿਆਹ ਦੇ ਫਰਕ ਪਾ ਕੇ ਵਿਆਹ ਕੀਤੇ ਸੀ। ਲੋਕੀ ਤੇ ਕਹਿ ਦਿੰਦੇ ਆ ਨਜ਼ਰ ਲੱਗ ਗਈ ਆ ਜੀ, ਪਰ ਮੈਂ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲਾ ਜੀ, ਮੈਂ ਨਜ਼ਰ ਨੁਜ਼ਰ ਨੂੰ ਨਹੀਂ ਮੰਨਦਾ। ਇਹ ਹੁਕਮ 'ਚ ਆਉਂਦਾ ਬੰਦਾ, ਹੁਕਮ 'ਚ ਚਲੇ ਜਾਂਦਾ, ਠੀਕ ਨਹੀਂ। ਆਪਾਂ ਜੇ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇ ਆਪਾਂ ਉਹਦੇ 'ਤੇ ਅਮਲ ਕਰਦੇ ਹੀ ਨਹੀਂ, ਉਹਦਾ ਵੀ ਲਾਭ ਕੋਈ ਨਹੀਂ। ਇਸ ਕਰਕੇ ਸਭ ਹੁਕਮੋਂ ਵਰਤੇ ਹੁਕਮ ਸੁਭਾਏ, ਦੂਖ ਸੂਖ ਸਭ ਤਿਸ ਰਜਾਏ, ਆਪੇ ਹਰ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਠੀਕ ਹੈ ਵਾਹਿਗੁਰੂ ਜੀ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਊ ਦੇਊ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੇ ਅਵਰ ਜਨਾ, ਦੂਜੇ ਨੂੰ ਦੋਸ਼ ਨਾ ਦਿਓ, ਮੇਰੇ ਆਪਣੇ ਕਰਮਾਂ ਦਾ ਦੋਸ਼ ਆ। ਹੋ ਸਕਦਾ ਹੁਣ ਮੇਰਾ ਕੋਈ ਦੋਸ਼ ਇਸ ਜ਼ਿੰਦਗੀ 'ਚ ਹੋਵੇ, ਚਲੋ ਮੈਨੂੰ ਆਪਣੇ ਆਪ ਨੂੰ ਤਾਂ ਲੱਗਦਾ ਵੀ ਸ਼ਾਇਦ ਇੱਦਾਂ ਨਹੀਂ, ਜੇ ਕੋਈ ਆਪਣੇ ਮੈਂ ਸਰੀਰ 'ਤੇ ਹੰਢਾਇਆ ਹੋਵੇਗਾ ਕੁਛ, ਜੇ ਕੋਈ ਮੈਂ ਜਵਾਨੀ ਦੇ ਟਾਈਮ ਤੇ ਕੋਈ ਆਪ ਸੇਵਨ ਕੀਤਾ ਕੋਈ ਸ਼ਰਾਬ ਸ਼ਰੂਬ ਦਾ 2004 ਸਾਲ ਤੋਂ ਪਹਿਲਾਂ, ਪਰ ਮੈਂ ਕਿਸੇ ਨੂੰ ਅੱਜ ਤੱਕ ਦੁੱਖ ਨਹੀਂ ਦਿੱਤਾ। ਮੈਂ ਅੱਜ ਤੱਕ ਦਫ਼ਤਰਾਂ 'ਚ ਡਿਊਟੀ ਕੀਤੀ ਹੈ, ਅਫਸਰਾਂ ਦੇ ਨਾਲ ਰਿਹਾ, ਬੜੀ ਵਧੀਆ ਮਹਾਰਾਜ ਨੇ ਇੱਜ਼ਤ ਮਾਣ ਸਤਿਕਾਰ ਵਰਤ ਦਿੱਤਾ ਜੀ। ਦੋ ਬੇਟੇ ਸੀ, ਦੋ ਬੇਟਿਆਂ 'ਚ ਇੱਕ ਬੇਟੇ ਦੀ ਕੱਲ੍ਹ ਦੀ ਆਪਣੀ ਪਰ ਚੜ੍ਹਾਈ ਹੋ ਗਈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਤੇ ਆਪਣੀ ਇਹੋ ਹੀ ਮੰਗ ਆ ਜੀ, ਚਲੋ ਜਿੱਦਾਂ ਆਪਣੇ ਭਗਵੰਤ ਮਾਨ ਸਾਹਿਬ ਸਰਕਾਰ ਲੈ ਕੇ ਆਏ ਨਵੀਂ, ਸਿਰਫ ਇਸੇ ਆਸਾਂ ਉਮੀਦਾਂ ਨਾਲ ਭ੍ਰਿਸ਼ਟਾਚਾਰ ਤੇ ਨਾਲੇ ਨਸ਼ੇ ਵਿਰੋਧੀ ਗੱਲਾਂ ਚੱਲੀਆਂ ਸੀ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਚਲੋ ਮਤਲਬ ਇਹਦੇ ਤੇ ਅਮਲ ਹੋਣਾ ਚਾਹੀਦਾ ਵੇ। ਨਸ਼ਾ ਨਾ ਕਿ ਘਰ ਘਰ ਵਿਕਣ ਦਿਆ। ਮੈਂ ਪਤਾ ਨਹੀਂ ਮੈਨੂੰ ਸਮਝ ਇਸ ਗੱਲ ਦੀ ਵੀ ਮੈਂ ਇਸ ਵੇਲੇ ਪੁਲਿਸ ਮਹਿਕਮੇ 'ਚ ਮੌਜੂਦਾ ਜੋਬ ਕਰਨ ਦਿਆਂ, ਪਤਾ ਨਹੀਂ ਸ਼ਾਇਦ ਮੈਂ ਇਹ ਗੱਲਾਂ ਕਰ ਸਕਦਾ ਵਾਂ ਨਾ ਹੋਵੇ ਕਦੇ ਕਾਨੂੰਨ ਤੋਂ ਬਾਹਰ ਨਾ ਹੋਣ, ਪਰ ਮੈਂ ਆਪਣੇ ਦਿਲ ਦੀ ਗੱਲ ਰੱਖਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ, ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ ਪੰਜਾਬ 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਨੂੰ ਕਿਸੇ ਪਾਸੇ ਦੱਸਦੇ ਨਹੀਂ। ਪਰ ਆਪਾਂ ਇਸ ਚੀਜ਼ ਦਾ ਕੋਈ ਲੁਕ ਲੁਕਾ ਨਹੀਂ, ਮੈਂ ਦੱਸਣਾ ਚਾਹੁੰਦਾ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਵਿਰੋਧੀ ਪਾਰਟੀਆਂ ਨੂੰ ਨਾਲ ਸਾਰਿਆਂ ਨੂੰ ਰਲ ਮਿਲ ਕੇ ਵੀ ਇਸ ਮੁੱਦੇ ਦੇ ਸੰਬੰਧ 'ਚ ਸਾਰੇ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ। ਜੇ ਆਪਾਂ ਪੰਜਾਬ ਦੇ ਵਿੱਚੋਂ ਇਹ ਨਸ਼ੇ ਦੇ ਕੋਹੜ ਨੂੰ ਮੁਕਾਉਣਾ ਤੇ ਆਹ ਪਾਰਟੀਆਂ ਪੂਰਟੀਆਂ ਸਾਰੀਆਂ ਛੱਡ ਕੇ ਸਾਰੇ ਨੂੰ ਇਕੱਠੇ ਹੋ ਜਾਣਾ ਚਾਹੀਦਾ, ਨਹੀਂ ਤੇ ਫਿਰ ਅਸੀਂ ਪੰਜਾਬੀ ਨਾ ਰਹੇ ਤੇ ਸਾਡੇ ਨੇਤਾ ਪੰਜਾਬੀ ਚੁਣੇ ਨਹੀਂ ਜਾਣੇ। ਅਸੀਂ ਤੇ ਇੱਥੋਂ ਬਾਹਰ ਤੁਰੇ ਜਾਂਦੇ ਹਾਂ, ਠੀਕ ਹੈ ਜੀ, ਇੱਥੇ ਫਿਰ ਸਾਡੇ ਪੰਜਾਬੀ ਨਹੀਂ ਨੇਤਾ ਬਣਨਗੇ, ਫਿਰ ਨੇਤਾ ਹੋਰ ਹੀ ਬਣਨਗੇ। ਇਸ ਕਰਕੇ ਇਹ ਨਸ਼ੇ ਦੇ ਤੇ ਭਾਜੀ ਬਹੁਤ ਲੋੜ ਆ ਜੀ ਇਹਨੂੰ ਠੱਲ ਪਾਉਣ ਵਾਸਤੇ।
ਪਿੰਡ ਦੀ ਸਰਪੰਚੀ ਵੀ ਤੁਹਾਡੇ ਘਰ 'ਚ ਹੀ ਹੈ, ਤੁਹਾਡੇ ਵਾਈਫ ਸਰਪੰਚ ਹੈਗੇ ਆ। ਪਿੰਡ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਹੈਗਾ ਉੱਥੇ?
ਮੇਰੇ ਪਿੰਡ ਦੀ ਸਰਪੰਚ ਮਿਸਿਸ ਸਰਬਜੀਤ ਕੌਰ ਆ, ਇੱਕ ਤੀਜੀ ਟਰਮ 'ਚ ਬਣੀ ਹੈ। ਜਿੱਦਾਂ ਜਿੱਦਾਂ ਵਿੱਚ ਐਸਸੀ ਰਿਜ਼ਰਵ ਹੋ ਜਾਂਦੀ ਸੀਟ ਨਹੀਂ ਬਣਦੇ, ਕਿਉਂਕਿ ਬਣ ਨਹੀਂ ਸਕਦੇ, ਜਨਰਲ ਹੁੰਦੀ ਫੇਰ ਬਣਦੇ ਹੁੰਦੇ ਨੇ। ਉਹ ਜਦੋਂ ਜਨਰਲ ਹੁੰਦੀ ਹੈ ਜੀ, ਪਿੰਡ ਦੇ ਲੋਕ ਮੇਰੀ ਘਰਵਾਲੀ ਨੂੰ ਬਹੁਤ ਪਸੰਦ ਕਰਦੇ ਆ ਜੀ, ਉਹ ਲੋਕਾਂ ਦੇ ਹਰ ਦੁੱਖ ਸੁੱਖ 'ਚ ਖੜ੍ਹਦੀ ਆ ਜੀ, ਤੇ ਲੋਕੀ ਧੱਕੇ ਨਾਲ ਜਦੋਂ ਜਨਰਲ ਸੀਟ ਆਉਂਦੀ ਮੇਰੀ ਘਰਵਾਲੀ ਨੂੰ ਸਰਪੰਚ ਬਣਾ ਦਿੰਦੇ ਆ। ਤੇ ਬਾਕੀ ਆ ਇਸ ਟੌਪਿਕ 'ਤੇ ਘਰ 'ਚ ਆਮ ਗੱਲਾਂ ਹੁੰਦੀਆਂ ਰਹੀਆਂ, ਪਿੰਡਾਂ ਦੇ ਵਿੱਚ ਮੈਨੂੰ ਲੋਕਾਂ ਨੇ ਬਹੁਤ ਮੈਨੂੰ ਵੀ ਕਹਿੰਦੇ ਰਹੇ, ਚਲੋ ਵੀ ਉਹ ਗੱਲ ਵੱਖਰੀ ਕਿ ਮੈਂ ਪੁਲਿਸ ਮਹਿਕਮੇ 'ਚ ਸਰਪੰਚੀ ਨਹੀਂ ਮੈਂ ਕਰ ਸਕਦਾ, ਖੁਦ ਮੈਂ ਕਿਤੇ ਫੈਸਲੇ 'ਚ ਨਹੀਂ ਜਾ ਸਕਦਾ, ਮੈਂ ਦਖਲਅੰਦਾਜ਼ੀ ਨਹੀਂ ਕਰ ਸਕਦਾ, ਮੈਂ ਨਹੀਂ ਕਰਦਾ। ਪਰ ਘਰ 'ਚ ਜਦੋਂ ਵਿਚਾਰਾਂ ਹੁੰਦੀਆਂ ਤਾਂ ਮੇਰੀ ਘਰ ਵਾਲੀ ਦੇ ਨਾਲ ਨਾਲ ਮੈਨੂੰ ਵੀ ਲੋਕੀ ਆ ਕੇ ਦੱਸਦੇ ਆ ਵੀ ਚਾਚਾ ਜੀ ਨਸ਼ਾ ਪਿੰਡ 'ਚ ਵੱਧ ਗਿਆ। ਤੇ ਮੈਂ ਵਾਹਿਗੁਰੂ ਜੀ ਮੇਰੀ ਮਿਸਜ ਦਾ ਵਿਆਹ ਵਾ, ਮੇਰੇ ਦੋਵਾਂ ਬੇਟਿਆਂ ਦਾ ਵਿਆਹ ਹੋਇਆ, ਉਹ ਵਿਆਹ 'ਚ ਬਿਜੀ ਹੋਣ ਕਰਕੇ ਇਸ ਪਾਸੇ ਮੇਰੀ ਘਰ ਵਾਲੀ ਕੋਈ ਖਿਆਲ ਨਹੀਂ ਦਿੱਤਾ ਗਿਆ, ਤੇ ਹੁਣ ਸ਼ਾਇਦ ਉਹ ਇਸ ਪਾਸੇ ਥੋੜ੍ਹਾ ਜਿਹਾ ਖਿਆਲ ਕਰੇ ਤੇ ਮਹਾਰਾਜ ਕਿਰਪਾ ਕਰੇ ਸਾਰਾ ਨਸ਼ਾ ਨੁਸ਼ਾ ਸਾਡੇ ਦੇਸ਼ 'ਚੋਂ ਮੁੱਕ ਜਾਵੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਭਾਜੀ ਨਾ ਕੀ ਇਹ, ਮੈਂ ਤੇ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਦਿਹਾੜੀ ਦੂੜੀ ਇੱਧਰ ਉੱਧਰ ਤੁਰੇ ਫਿਰਦੇ, ਮੇਰੇ ਕੋਲੋਂ ਮਾੜੀ ਮੋਟੀ ਹੈਲਪ ਲੈ ਲਓ। ਮੇਰੇ ਨਾਲ ਬਾਹਰਲੇ ਬੰਦੇ ਅਮਰੀਕਾ ਕੈਨੇਡਾ ਜੁੜੇ ਆ, ਜਿੱਥੇ ਫੇਸਬੁੱਕਾਂ 'ਤੇ ਵੇਖ ਕੇ ਸੇਵਾ ਭੇਜਣੀ ਮੇਰੇ ਕੋਲ ਪਏ ਹੁੰਦੇ ਹੁੰਦੇ ਆ ਜੀ। ਮੈਂ ਚਲੋ ਇਹਨਾਂ ਕੁ ਨਾਲ ਨਾਲ ਨੌਕਰੀ ਦਾ ਆਪਣੇ ਘਰ ਜਾਣਾ ਸੇਵਾਵਾਂ। ਨੌਜਵਾਨਾਂ ਨੂੰ ਇਹ ਮੈਂ ਕਹਿੰਦਾ ਹੁੰਦਾ ਵੀ ਯਾਰ ਮੇਰੇ ਕੋਲ ਥੋੜ੍ਹੀ ਬਾਹਲੀ ਜੇ ਕਿਤੋਂ ਬਾਹਰੋਂ ਮਾਇਆ ਆਈ, ਹੈਲਪ ਲੈ ਲਓ, ਕੋਈ ਰੇਹੜੀ ਲਾ ਲਓ, ਫਰੂਟ ਦੀ ਕੋਈ ਸਬਜ਼ੀ ਦੀ ਰੇਹੜੀ ਲਾ ਲਓ, ਆਟੋ ਲੈ ਲਓ। ਵੀ ਜ਼ਰੂਰੀ ਆਪਾਂ ਵੱਡੇ ਕੰਮ ਨੂੰ ਹੱਥ ਮਾਰਨਾ? ਹੁਣ ਵੇਖੋ ਆਹ ਛੋਟੇ ਛੋਟੇ ਕੰਮ ਕਰਕੇ ਆਪਣੇ ਪ੍ਰਵਾਸੀ ਜਿਹੜੇ ਨੇ ਕਿੱਡਾ ਵਧੀਆ ਗੁਜ਼ਾਰਾ ਕਰਨ ਦੇ ਨੇ ਇੱਥੇ, ਆਪਣੇ ਬੱਚਿਆਂ ਨੂੰ BTech ਵਗੈਰਾ ਆ CSO ਇੱਦਾਂ ਦੇ ਉੱਚ ਤਰੱਕੀਆਂ ਵਾਸਤੇ ਉਹਨਾਂ ਨੂੰ ਕੋਰਸ ਕਰਾਉਂਦੇ ਨੇ ਤੇ ਉਹ ਵੀ ਵੇਖੋ ਮਿਹਨਤ ਕਰਨ ਦੇ ਆ। ਜੇ ਸਾਡੇ ਪੰਜਾਬੀ ਨੌਜਵਾਨ ਵੀ ਮਿਹਨਤ ਕਰਨ ਤੇ ਲੋੜ ਹੀ ਨਾ ਪਵੇ ਉਹਨਾਂ ਨੂੰ ਬਾਹਰ ਜਾਣ ਦੀ, ਤੇ ਇੱਥੇ ਆਪਣਾ ਸਾਰਾ ਕਾਰਜ ਕਰਨ ਜੀ।
ਪੋਸਟਮਾਰਟਮ ਕਰਵਾਇਆ, ਉੱਥੇ ਕੀ ਕਾਰਵਾਈ ਕੀਤੀ ਹੈ?
ਕੱਲ੍ਹ ਸਾਨੂੰ ਅਮਨਦੀਪ ਸਿੰਘ son of Narinder Singh ਵਾਸੀ ਡੈਨਵਿੰਡ ਦੀ ਬੋਡੀ ਮਿਲੀ ਹੈ ਮੁਸ਼ਕਿਲ ਲਾਗੋਂ, ਤੇ ਮੌਤ ਦੇ ਕਾਰਨਾਂ ਦਾ ਕੋਈ ਸਪਸ਼ਟ ਪਤਾ ਨਹੀਂ ਜੀ। ਫਿਲਹਾਲ 174 ਦੀ ਕਾਰਵਾਈ ਕੀਤੀ ਜਾ ਰਹੀ ਆ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਰਵਾਈ ਉਸ ਅਨੁਸਾਰ।